ਥੱਲੇ ਤੁਹਾਨੂੰ ਇੱਕ ਵਾਰੀ ਆਪਾਂ ਦਿਖਾਈ ਦਿੱਤੀ ਸੀ ਵੀ ਟ੍ਰੇਨ ਉਹ ਗੇਟ ਚੋਂ ਐਂਟਰ ਆਉਂਦੀ ਸੀ ਸਾਰੀ ਰੇਲਵੇ। ਉੱਥੋਂ ਤਾਂ ਲਾਈਨ ਖਤਮ ਹੀ ਆ ਤੇ ਲਾਈਨ ਇੱਧਰੋਂ ਵੀ ਖਤਮ ਹੀ ਆ। ਤੇ ਉਹ ਗੇਟ ਵਿੱਚ ਦੀ ਨਿਕਲ ਕੇ ਇੱਧਰਲੇ ਆਹ ਫਰੰਟ ਆ ਗਿਆ ਦਾ, ਇੱਥੋਂ ਦੀ ਨਿਕਲ ਕੇ ਆਹ ਪੁਲ ਉੱਤੋਂ ਦੀ ਲਾਈਨ ਸੀਗੀ ਬਣੀ ਵੀ, ਆਹ ਸਾਹਮਣੇ ਪੁਲ ਆ ਗਿਆ। ਇਹ ਪੁਲਾਂ ਦੇ ਉੱਤੋਂ ਦੀ ਸਿੱਧੀ ਇੱਕ ਪਟੜੀ ਬਣੀ ਵੀ ਸੀ ਬਕਾਇਦਾ, ਜਿਹੜੀ ਕਿ ਪਾਕਿਸਤਾਨ ਦੇ ਵਿੱਚ ਸਿੱਧੀ ਟ੍ਰੇਨ ਇੱਥੋਂ ਐਂਟਰ ਹੁੰਦੀ ਸੀ। ਤੇ ਹੁਣ ਜਿਵੇਂ ਕਹਿ ਦਈਏ ਅਵਸ਼ੇਸ਼ ਥੋੜ੍ਹੇ ਥੋੜ੍ਹੇ ਰਹਿ ਗਏ। ਜਿਹੜਾ ਹੁਸੈਨੀ ਵਾਲਾ ਪਿੰਡ ਹੈ, ਇੱਕ ਇਹਦਾ ਆਪਦਾ ਇੱਕ ਇਤਿਹਾਸ ਆ, ਕਿਉਂਕਿ ਜਦੋਂ ਵੰਡ ਹੋਈ ਸੀ, ਸ਼ਾਇਦ ਪੁਰਾਣੇ ਬੰਦਿਆਂ ਨੂੰ ਇਹ ਚੀਜ਼ ਦਾ ਪਤਾ ਹੋਣਾ, ਜਦੋਂ 1947 ਚ ਆਪਣੀ ਵੰਡ ਹੋਈ ਸੀ, ਵੰਡ ਦੇ ਸਮੇਂ ਹੁਸੈਨੀ ਵਾਲਾ ਪਾਕਿਸਤਾਨ ਦੇ ਵਿੱਚ ਚਲਾ ਗਿਆ ਸੀ। ਪਾਕਿਸਤਾਨ ਦੇ ਵਿੱਚ ਚਲਾ ਗਿਆ ਸੀ ਤੇ ਉਹਨੂੰ ਆਪਣੇ ਵਾਲੇ ਪਾਸੇ ਕਰਨ ਖਾਤਰ, ਆਪਣਾ ਇੰਡੀਆ ਦੇ ਵਿੱਚ, ਪੰਜਾਬ, ਆਪਣਾ ਭਾਰਤ ਦੇ ਵਿੱਚ ਕਰਨ ਦੇ ਲਈ ਤਾਂ ਪਾਕਿਸਤਾਨ ਨੂੰ ਆਪਣੀ ਸਰਕਾਰ ਨੇ 12 ਪਿੰਡ ਦਿੱਤੇ ਸੀ। 12 ਪਿੰਡ ਉਹਨੂੰ ਦੇ ਕੇ ਇੱਕ ਹੁਸੈਨੀ ਵਾਲਾ ਲਿਆ ਸੀ। ਕਿਉਂਕਿ ਇਹਨੂੰ ਲੈਣ ਦਾ ਕਾਰਨ ਕੀ ਸੀ? ਕਿਉਂਕਿ ਦੇਸ਼ ਦੀ ਆਜ਼ਾਦੀ ਦੇ ਲਈ ਜਿਹੜੇ ਯੋਧੇ ਲੜੇ ਸੀ, ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਆ, ਆਹ ਸਤਲੁਜ ਦਰਿਆ ਲੰਘਦਾ, ਇਹਦੇ ਕੰਢੇ ਤੇ ਹੋਇਆ ਸੀ। ਆਹ ਸਤਲੁਜ ਦਰਿਆ ਦੇ ਕੰਢੇ ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦਾ ਸੰਸਕਾਰ ਆ ਜਿਹੜਾ ਆਹ ਸਤਲੁਜ ਦਰਿਆ ਲੰਘਦਾ, ਇਹਦੇ ਕੰਢੇ ਤੇ ਹੋਇਆ ਸੀ। ਤੇ ਇਹ ਧਰਤੀ ਆ ਜਿਹੜੀ, ਇਸੇ ਕਰਕੇ ਮਤਲਬ ਆਪਣੇ ਲਈ ਬਾਹਲੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਆ, ਕਿਉਂਕਿ 12 ਨਹੀਂ, ਉੱਥੇ ਜੇ ਆਪਾਂ ਨੂੰ 120 ਜਾਂ ਵੱਧ ਵੀ ਦੇਣੇ ਪੈਂਦੇ ਤਾਂ ਵੀ ਕੋਈ ਹਰਜ ਨਹੀਂ ਸੀ, ਕਿਉਂਕਿ ਜਿਹੜੇ ਯੋਧਿਆਂ ਨੇ ਆਪਾਂ ਨੂੰ ਆਜ਼ਾਦ ਕਰਾਇਆ ਉਹਨਾਂ ਦੇ ਲਈ, ਉਹਨਾਂ ਕਰਕੇ ਇਹ ਆਪਣੇ ਵਿੱਚ ਲਿਆਉਣਾ ਬਣਦੀ ਸੀ।